ਬਹੁਤ ਹੀ ਜਲਦੀ JCT ਦੇ ਜਿੰਨੇ ਵੀ ਵਰਕਰ ਹੈਗੇ ਆ, ਬਹੁਤ ਵੱਡੀ ਉਹਨਾਂ ਨੂੰ ਖੁਸ਼ਖਬਰੀ। ਹੁਣ ਤਾਂ IRP ਸਾਹਿਬ ਜਦੋਂ ਦੇ ਇੱਥੇ ਆਏ ਹੋਏ ਆ ਤੇ ਸਾਡਾ ਇਹ ਪਾਵਰ ਵੀ ਡਬਲ ਹੋ ਗਈ ਆ। ਅਸੀਂ ਤਾਂ ਜਿਹੜੀ ਐਫਰਟ ਕਰ ਕਰ ਰਹੇ ਸੀਗੇ, ਉਹਨਾਂ ਦੇ ਵੱਲੋਂ ਵੀ ਬਹੁਤ ਜ਼ਿਆਦਾ ਰਿਸਪੌਂਸ ਵਧੀਆ ਮਿਲ ਰਿਹਾ ਵਾ ਤੇ ਜਲਦੀ ਹੀ ਸਾਰਿਆਂ ਦਾ ਮਸਲਾ ਹੱਲ ਹੋ ਜਾਊਗਾ।
ਫਿਲਹਾਲ ਇੱਥੇ ਜੋ ਕਾਗਜ਼ ਲੋਕ ਜਮ੍ਹਾਂ ਕਰਾ ਰਹੇ ਆ, ਉਹਦੇ ਮੁਤਾਬਕ ਲੱਗ ਰਿਹਾ ਕਿ ਪ੍ਰਕਿਰਿਆ ਤੇਜ਼ ਹੋਈ ਹੈ, ਕਿਉਂਕਿ ਲੰਬੇ ਸਮੇਂ ਤੋਂ ਅਸੀਂ ਵੀ ਇਸ ਚੀਜ਼ ਨੂੰ ਵਾਚ ਕਰ ਰਹੇ ਹਾਂ ਔਰ ਸਿਰਫ ਆਸ਼ਵਾਸਨ ਜਾਂ JCT Mill ਦੇ ਸਾਹਮਣੇ ਧਰਨਿਆਂ ਤੋਂ ਇਲਾਵਾ ਕੁਝ ਨਹੀਂ ਸੀ ਮਿਲਦਾ। ਸਾਰੇ ਆਉਂਦੇ ਸੀ, ਭਾਸ਼ਣ ਦੇ ਕੇ ਚੱਲ ਜਾਂਦੇ ਸੀ, ਪਰ ਕਾਗਜ਼ੀ ਕਾਰਵਾਈਆਂ ਸ਼ੁਰੂ ਨਹੀਂ ਸੀ ਹੋਈਆਂ ਜਿਹੜੀਆਂ ਅੱਜ ਮਹਿਸੂਸ ਹੋ ਰਹੀਆਂ। ਕੀ ਆਸ਼ਵਾਸਨ ਆ ਡਿਪਾਰਟਮੈਂਟ ਦਾ ਕਿ ਕਦੋਂ ਤੱਕ ਪੈਸੇ ਮਿਲਣ ਦੀ ਉਮੀਦ ਆ, ਕਦੋਂ ਤੱਕ? ਦੇਖੋ, ਹੁਣ ਡਾਕੂਮੈਂਟੇਸ਼ਨ ਸ਼ੁਰੂ ਹੋ ਗਈ, ਇੱਕ ਆਸ ਜਾਗ ਗਈ ਕਿ ਸਾਡੇ ਕੋਲ ਕਮ ਸੇ ਕਮ ਇੰਨੀ ਫਿਗਰ ਤਾਂ ਆ ਗਈ ਨਾ ਕਿ ਸਾਡੇ ਪੈਸੇ ਇਕੱਲੇ ਇਕੱਲੇ ਬੰਦੇ ਦੇ ਰਹਿੰਦੇ ਕਿੰਨੇ ਆ। ਮਤਲਬ ਕੰਮ ਕਰਨਾ ਸੌਖਾ ਹੋਇਆ ਕਿਤੇ ਨਾ ਕਿਤੇ, ਗੱਲ ਸੁਣੀ।
ਸੌਖਾ ਹੋਇਆ ਜੀ, ਸੌਖਾ ਹੋਇਆ ਜੀ। ਜਿੱਥੇ ਇੱਕ ਪਾਸੇ ਮੇਰੇ ਕੋਲ ਸਾਰੇ ਤੋਂ ਵੱਡੀ ਟੀਮ ਆ, ਮੈਂ ਕਿਸੇ ਦੂਸਰੀ ਯੂਨੀਅਨ ਦੀ ਗੱਲ ਨਹੀਂ ਕਰਦਾ, ਜੇ ਇਹਨਾਂ ਨੂੰ ਵੈਸੇ ਹੀ ਮੰਨ ਲਓ ਸਾਰੇ ਤੋਂ ਵੱਡੀ ਟੀਮ ਆ, ਜਦੋਂ ਵੀ ਇੱਕ ਆਵਾਜ਼ ਦਵੋ 500 ਬੰਦਾ ਬਿਨਾਂ ਮਤਲਬ ਤੋਂ ਹੀ ਉੱਦਾਂ ਹੀ ਇਕੱਠਾ ਹੋ ਜਾਂਦਾ ਵਾ ਤੇ ਉਹਦਾ ਬਹੁਤ ਮੈਨੂੰ ਮਦਦ ਮਿਲਦੀ ਹੈ ਜੀ। ਸਾਰੇ ਤੋਂ ਕਿਸੇ ਤੇ ਵੀ ਅਫਸਰ ਤੇ ਕਿਸੇ ਤੇ ਵੀ ਪ੍ਰੈਸ਼ਰ ਪਾਣਾ ਹੋਵੇ ਤੇ ਬਹੁਤ ਵੱਡਾ ਹੰਗਾਰਾ ਮਿਲਦਾ। ਕੌਂਸਲਰ ਤਾਂ ਛੱਡੇ ਤੋਂ ਪਹਿਲੋਂ ਤਾਂ ਇਹਨਾਂ ਨੇ ਮੈਨੂੰ ਇੱਥੇ ਦੇ ਯੂਨੀਅਨ ਦਾ ਪ੍ਰਧਾਨ ਬਣਾਇਆ ਵਾ। ਮੈਂ ਇੰਟਕ ਜਾਂ BMS ਦਾ ਨਹੀਂ, ਇਹਨਾਂ ਨੇ ਤੀਸਰੀ ਆਪਣੀ ਬਣਾਈ ਹੈ ਜੀ। ਸਾਰੀ ਟੀਮ ਉੱਧਰ ਇਕੱਠੀ ਹੋਈ ਆ। ਚਲੋ ਪਰਮਾਤਮਾ ਵੱਲੋਂ ਵਿੱਚ MC election ਆ ਗਏ ਆ, ਇਹਨਾਂ ਨੇ ਸਾਰਿਆਂ ਨੇ ਆਪਣੀ ਮਿਹਨਤ ਦੇ ਨਾਲ ਮੈਨੂੰ ਕੌਂਸਲਰ ਵੀ ਬਣਾਇਆ ਜੀ।
ਜੇ ਹੁਣ ਕਿਸੇ ਵਿਅਕਤੀ, ਜਿਹੜੇ ਵਿਅਕਤੀ ਹੁਣ ਸਾਡੇ ਇਸ ਇੰਟਰਵਿਊ ਨੂੰ ਸੁਣ ਰਹੇ ਆ, ਮੰਨ ਲਓ ਉਹ ਵੀਵਿੰਗ ਵਾਲਿਆਂ ਦਾ ਨੰਬਰ ਕੱਲ੍ਹ ਆ ਜਾਏ, ਪਰਸੋਂ ਆ ਜਾਏ, ਉਹਨਾਂ ਦੇ ਲਈ ਡਾਕੂਮੈਂਟ ਕੀ ਲਿਆਣੇ ਉਹਨਾਂ ਦੇ ਲਈ ਜ਼ਰੂਰੀ ਹੋਣਗੇ? ਥੋੜਾ ਜਿਹਾ ਉਹ ਡਿਟੇਲ ਦੇ ਵਿੱਚ ਦੱਸ ਦਿਓ।
ਇੱਕ ਆਧਾਰ ਕਾਰਡ ਦੀ ਕਾਪੀ ਜੀ, ਇੱਕ ਪੈਨ ਕਾਰਡ ਦੀ ਕਾਪੀ, ਫਿਰ ਇੱਕ ਬੈਂਕ ਦੀ ਕਾਪੀ, ਅਗਰ ਚੈੱਕ ਹੈ ਤੁਹਾਡੇ ਕੋਲ ਤੇ ਇੱਕ ਚੈੱਕ, ਤੇ JCT ਦਾ ਕੋਈ ਵੀ ਪੁਰਾਣਾ ਆਪਣੇ ਕੋਲ ਪ੍ਰੂਫ ਹੋਵੇ, ਜਿਹਦਾ I card, ਹਾਜ਼ਰੀ ਵਾਲਾ ਕਾਰਡ, ਉਹਦੀ ਫੋਟੋ ਸਟੇਟ, ਬਸ ਆਹ ਚਾਰ ਚੀਜ਼ਾਂ ਚਾਹੀਦੀਆਂ।
ਅੱਜ ਅਸੀਂ ਮੌਜੂਦ ਹਾਂ JCT Mill Phagwara ਦੇ ਵਿੱਚ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਤੁਸੀਂ JCT Mill ਦੇ ਨਾਲ ਇੱਕ ਵਿਵਾਦ ਜੁੜਿਆ ਹੋਇਆ ਦੇਖਿਆ ਕਿ ਇੱਥੇ ਦੇ ਜਿਹੜੇ ਕੰਮ ਕਰਨ ਵਾਲੇ ਵਰਕਰ ਸੀ, ਲੰਬੇ ਸਮੇਂ ਤੋਂ ਉਹਨਾਂ ਦੀ ਮੰਗ ਸੀ, ਉਹਨਾਂ ਦੀਆਂ ਰੁਕੀਆਂ ਹੋਈਆਂ ਕਈ ਸਾਲਾਂ ਦੀਆਂ ਤਨਖਾਹਾਂ, ਉਹਨਾਂ ਦੇ ਫੰਡ ਦੇ ਪੈਸੇ, ਉਹਨਾਂ ਦੀ ਸਰਵਿਸ, ਮਤਲਬ ਜੋ ਵੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ JCT Mill ਦੇ ਲਈ ਕੀਤਾ ਸੀ, ਜਿਹੜੀ ਉਹਨਾਂ ਦੀ ਜੀਵਨ ਦੀ ਪੂੰਜੀ ਸੀ, ਉਹ ਸਾਰੀ JCT Mill ਦੇ ਕੋਲ ਪਈ ਹੈ ਅਜੇ ਤੱਕ। ਲੋਕ ਬੜੇ ਲੰਬੇ ਸਮੇਂ ਤੋਂ, ਹਜ਼ਾਰਾਂ ਲੋਕ ਇਹਦੀ ਮੰਗ ਕਰ ਰਹੇ ਸੀ ਕਿ ਉਹਨਾਂ ਨੂੰ ਉਹ ਪੈਸਾ ਜਲਦ ਤੋਂ ਜਲਦ ਮਿਲਣਾ ਚਾਹੀਦਾ ਹੈ। JCT Mill ਦੇ ਲੋਕਾਂ ਦੇ ਲਈ, JCT Mill ਦੇ ਵਿੱਚ ਕੰਮ ਕਰ ਚੁੱਕੇ ਉਹਨਾਂ ਲੋਕਾਂ ਦੇ ਲਈ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੇ ਕੋਲ ਅੱਜ ਇੱਕ ਐਸਾ ਫਾਰਮ ਹੈ ਜਿਹਨੂੰ ਕਿ JCT Mill ਦੇ ਵੱਲੋਂ ਦਿੱਤਾ ਗਿਆ ਹੈ ਔਰ ਉਹਦੇ ਵਿੱਚ ਹਰੇਕ ਵਿਅਕਤੀ ਦੀ ਡਿਟੇਲ ਜਿਹੜੀ ਹੈ, ਉਹਦਾ ਨਾਮ, ਉਹਦਾ ਫਾਦਰ ਨੇਮ, ਤਮਾਮ ਚੀਜ਼ਾਂ ਲਿਖੀਆਂ ਹੋਈਆਂ ਨੇ ਔਰ ਕਿਹੜੇ ਕਿਹੜੇ ਉਹਦੇ ਫੰਡ ਦੇ ਕਿੰਨੇ ਪੈਸੇ ਨੇ, ਉਹਦੀਆਂ ਤਨਖਾਹਾਂ ਕਿੰਨੀਆਂ ਰੁਕੀਆਂ ਹੋਈਆਂ ਨੇ, ਉਹਦਾ ਟੋਟਲ ਬਣਾ ਕੇ JCT Mill ਦੇ ਵੱਲੋਂ ਦੇ ਦਿੱਤਾ ਗਿਆ। ਔਰ ਸਾਡੇ ਨਾਲ ਅੱਜ ਮੌਜੂਦ ਨੇ JCT Mill ਤੋਂ MC ਨੇ ਰਵੀ ਸਿੱਧੂ ਜੀ, ਔਰ ਉਹਨਾਂ ਦੇ ਵੱਲੋਂ ਲੋਕਾਂ ਦੇ ਨਾਲ ਇੱਥੇ ਬੈਠ ਕੇ ਉਹਨਾਂ ਦੇ ਫਾਰਮ ਫਿਲ ਕਰਵਾਏ ਜਾ ਰਹੇ ਨੇ ਤਾਂ ਕਿ ਅੱਗੇ JCT Mill ਨੂੰ ਭੇਜੇ ਜਾਣ ਔਰ ਉਸ ਤੋਂ ਬਾਅਦ ਸਰਕਾਰੀ ਤੌਰ ਦੇ ਉੱਤੇ ਜੋ ਵੀ ਮਦਦ ਸਰਕਾਰ ਦੀ ਹੋਏਗੀ, ਡਿਪਾਰਟਮੈਂਟ ਨੂੰ ਕਿਹੜੇ ਨੂੰ ਜਾਣੇ ਨੇ, ਉਹ ਡਿਟੇਲ ਦੇ ਵਿੱਚ ਇਹਨਾਂ ਤੋਂ ਜਾਣਾਂਗੇ। ਔਰ ਸਿੱਧੂ ਸਾਹਿਬ ਸਾਡੇ ਨਾਲ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਹੜੇ ਡਿਪਾਰਟਮੈਂਟ ਨੂੰ ਪੈਸੇ ਮਿਲਣੇ ਸ਼ੁਰੂ ਹੋ ਰਹੇ ਨੇ ਔਰ ਕਿੱਦਾਂ ਕਿੱਦਾਂ ਪੈਸੇ ਮਿਲਣ ਦੀ ਜਿਹੜੀ ਪ੍ਰਕਿਰਿਆ ਹੈ ਉਹ ਅੱਗੇ ਚੱਲੇਗੀ। ਰਵੀ ਸਿੱਧੂ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਾਰੇ ਤੋਂ ਪਹਿਲਾਂ ਤਾਂ ਮੈਂ ਬਿਲ ਟੀਵੀ ਦਾ ਤੇ ਖਾਸ ਕਰ ਨਵੀਨ ਸਿੱਧੂ ਜੀ ਔਰ ਗੌਰਵ ਜੀ ਦਾ ਮੈਂ ਬਹੁਤ ਬਹੁਤ ਧੰਨਵਾਦੀ ਆ। ਜਦੋਂ ਜਦੋਂ ਵੀ ਇੱਥੇ ਸਾਡੀ ਆਵਾਜ਼ ਬੁਲੰਦ ਕਰਨੀ ਹੁੰਦੀ ਸੀ, ਇਹਨਾਂ ਦਾ ਚੈਨਲ ਇੱਥੇ ਖੁਦ ਆਉਂਦੇ ਰਹੇ ਆ ਔਰ ਜੋ ਵੀ ਇੱਥੇ ਦੀ ਮੂਵਮੈਂਟ ਆ, ਸਾਰੀ ਇਹਨਾਂ ਨੇ ਬਹੁਤ ਨਜ਼ਦੀਕੀ ਤੋਂ ਦੇਖੀ ਹੋਈ ਆ। ਜਿਸ ਤਰ੍ਹਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ 1.5-2 ਸਾਲ ਤੋਂ JCT Mill ਬੰਦ ਆ, ਬੜੇ ਸੰਘਰਸ਼ ਹੋਏ, ਧਰਨੇ ਲੱਗੇ। ਫਿਰ ਇੱਕ ਉਹਦੇ ਵਿੱਚ ਬਹੁਤ ਹੀ ਵੱਡਾ ਮੋੜ ਆਇਆ ਜਦੋਂ ਕਿ 14 ਫਰਵਰੀ ਨੂੰ ਮੋਹਾਲੀ ਦੇ ਵਿੱਚ ਲੇਬਰ ਕਮਿਸ਼ਨਰ ਸਾਹਿਬ ਵੱਲੋਂ ਇੱਕ ਆਰਡਰ ਪਾਸ ਹੋਇਆ ਸੀਗਾ ਤੇ 15 ਫਰਵਰੀ ਨੂੰ PF ਦਾ ਕੰਮ ਚਾਲੂ ਹੋਇਆ ਸੀਗਾ PF department ਵੱਲੋਂ, ਜਿਹਦਾ ਕਿ ਖੁਦ ਨਵੀਨ ਸਿੱਧੂ ਜੀ ਵੀ ਉਦੋਂ ਕਵਰੇਜ ਕਰਕੇ ਗਏ ਸੀਗੇ। ਮੈਂ ਇੱਕ ਵਾਰ ਇਹਨਾਂ ਦਾ ਬਹੁਤ ਆਭਾਰੀ ਆ। ਤੇ ਹੁਣ ਪਿਛਲੇ 15 ਕੁ ਦਿਨ ਪਹਿਲਾਂ ਇੱਥੇ RPA NCLT ਵੱਲੋਂ CIRP ਸਾਹਿਬ ਨੂੰ ਇੱਥੇ ਨਿਯੁਕਤ ਕਰਤਾ, ਹਸਤੀਮਲ ਜੀ ਨੂੰ। ਹਸਤੀਮਲ ਜੀ ਉਹਨਾਂ ਨਾਲ ਵੀ ਮੇਰੇ 2-3 ਮੀਟਿੰਗਾਂ ਹੋ ਚੁੱਕੀਆਂ ਵਾ ਤੇ ਉਹਨਾਂ ਨੇ ਹੀ ਕਿਹਾ ਸੀਗਾ ਵੀ ਤੁਸੀਂ ਆਪਣੇ ਜਿੰਨੇ ਵੀ ਤੁਹਾਡੇ ਵਰਕਰ ਆ, ਉਹਨਾਂ ਦਾ ਸਾਰਾ ਡਾਟਾ ਲੈ ਕੇ ਕਲੇਮ ਕਰਨਾ ਵਾ, ਤੇ ਉਹੀ ਆਪਾਂ ਪ੍ਰਤੀਕਿਰਿਆ ਵਿੱਚ ਲੱਗੇ ਹੋਏ ਆ। ਮਿਲ ਵੱਲੋਂ ਸਾਨੂੰ ਇੱਕ ਉਹਨਾਂ ਦੀ ਪੂਰੀ ਡਿਟੇਲ ਮਿਲੀ ਆ ਤੇ ਹੁਣ ਕੱਲੇ ਕੱਲੇ ਬੰਦਿਆਂ ਤੋਂ ਅਸੀਂ ਪ੍ਰੂਫ ਲੈ ਕੇ ਉਹਨਾਂ ਦਾ ਆਪਾਂ ਸਾਰਾ ਕੁਝ ਫਿਲ ਕਰ ਰਹੇ ਆ ਤਾਂ ਕਿ ਡੀ ਫਾਰਮ ਲਈ ਅਸੀਂ ਡੀ ਫਾਰਮ ਭਰ ਸਕੀਏ ਔਰ ਉਹਦੀ ਮੇਲ RP ਸਾਹਿਬ ਨੂੰ ਭੇਜ ਸਕੀਏ।
ਅੱਛਾ, ਜਿਹੜੇ ਲੋਕ ਇਸ ਟਾਈਮ JCT Mill ਚੋਂ ਕੰਮ ਛੱਡ ਕੇ ਜਾ ਚੁੱਕੇ ਨੇ, ਕਿਉਂਕਿ ਆਪਣੀ ਰੋਜੀ ਰੋਟੀ ਕਮਾਉਣ ਦੇ ਲਈ ਉਹ ਬਾਹਰ ਕਿਤੇ ਨਾ ਕਿਤੇ ਕੰਮ ਕਰ ਰਹੇ, ਪਰ ਧਿਆਨ ਉਹਨਾਂ ਦਾ ਅੱਜ ਵੀ JCT Mill ਦੇ ਵੱਲ ਲੱਗਾ ਰਹਿੰਦਾ ਵੀ ਸਾਡੇ ਪੈਸੇ ਕਦੋਂ ਮਿਲਣਗੇ।
ਜੀ ਜੀ ਜੀ
ਉਹਨਾਂ ਲੋਕਾਂ ਨੂੰ ਇਹ ਜਿਹੜੀ ਪ੍ਰਕਿਰਿਆ ਚੱਲ ਰਹੀ ਹੈ, ਕੀ ਇਹਦੇ ਵਿੱਚ ਆਸ਼ਵਾਸਨ ਹੈ ਕਿ ਪੈਸੇ ਮਿਲਣਗੇ ਉਹਨਾਂ ਦੇ?
ਜੀ ਬਿਲਕੁਲ ਜੀ। ਮੈਂ ਸਾਰੇ ਤੋਂ ਪਹਿਲਾਂ ਤਾਂ ਦੱਸਣਾ ਚਾਹੁੰਦਾ, ਕੋਈ ਲੁਧਿਆਣਾ, ਜਲੰਧਰ, ਗਾਜ਼ੀਆਬਾਦ, ਅੰਮ੍ਰਿਤਸਰ, ਜਿੱਥੇ ਜਿੱਥੇ ਵੀ ਕੰਮ ਕਰਦੇ ਹੋ, ਸਾਰੇ ਬੰਦੇ ਸਾਡੇ ਟੱਚ ਵਿੱਚ ਆ। ਇੱਕ ਅਸੀਂ ਲੇਬਰ ਗਰੁੱਪ ਬਣਾਇਆ ਹੋਇਆ ਵਾ, ਕੋਈ ਵੀ ਕਿਸੇ ਤਰ੍ਹਾਂ ਦਾ ਮੈਸੇਜ ਹੁੰਦਾ ਉਹਦੇ ਵਿੱਚ ਸਰਕੂਲੇਟ ਕਰ ਦਈਦਾ ਵਾ। ਬਹੁਤ ਵਧੀਆ ਰਿਸਪੌਂਸ ਉੱਥੇ ਵੀ ਮਿਲਦਾ ਵਾ, ਫੋਨ ਕਰਨੇ ਲੱਗ ਪੈਂਦੇ ਇੱਕ ਦੂਜੇ ਨੂੰ। ਹੁਣ ਇਹਦੇ ਬਾਰੇ ਵੀ ਅਸੀਂ ਦੱਸਤਾ ਵਾ ਸਾਰਾ ਵੀ ਡੀ ਫਾਰਮ ਲਈ ਆਪਾਂ ਸਾਰਾ ਕੁਝ ਡਾਕੂਮੈਂਟ ਲੈ ਰਹੇ ਆ ਤੇ ਸਾਰੇ ਤੋਂ ਪਹਿਲਾਂ ਸਾਨੂੰ ਸਪਿਨਿੰਗ ਡਿਪਾਰਟਮੈਂਟ ਦਾ ਮਿਲਿਆ ਵਾ ਤੇ ਸਿਰਫ ਔਰ ਸਿਰਫ ਆਪਾਂ ਸਪਿਨਿੰਗ ਵਾਲਿਆਂ ਤੋਂ ਲੈ ਰਹੇ ਆ। ਮੇਬੀ ਸ਼ਾਮ ਤੱਕ ਹੋ ਸਕਦਾ ਵਾ ਸਪਿਨਿੰਗ ਤੋਂ ਬਾਅਦ ਆਪਾਂ ਨੂੰ ਵੀਵਿੰਗ ਦਾ ਵੀ ਮਿਲ ਜਾਏ, ਤੇ ਆਪਾਂ ਵੀਵਿੰਗ ਵਾਲਿਆਂ ਨੂੰ ਵੀ ਕਾਲ ਕਰਦੇ ਨੇ।
ਮਤਲਬ ਹੁਣ ਜਿਹੜੇ ਤੁਸੀਂ ਫਾਰਮ ਭਰ ਰਹੇ ਹੋ, ਜਿਹੜੇ ਲੋਕ ਤੁਹਾਡੇ ਕੋਲ ਆ ਰਹੇ, ਉਹ ਸਪਿਨਿੰਗ ਵਾਲੇ ਆ ਰਹੇ?
ਸਪਿਨਿੰਗ ਬਾਰੇ ਆ ਰਹੇ ਆ ਜੀ ਸਿਰਫ।
ਇਹ ਉਹਨਾਂ ਦੇ ਡਿਪਾਰਟਮੈਂਟ ਦੇ ਵਿੱਚ ਕਿੰਨੇ ਕੁ ਦੇ ਲੋਕਾਂ ਦੀ ਤੁਹਾਡੇ ਕੋਲ ਲਿਸਟ ਹੁਣ ਤੱਕ ਆ ਚੁੱਕੀ ਹੈ?
ਮੈਂ ਕਿਹਾ ਜੀ 1 ਘੰਟਾ ਹੋਇਆ ਵਾ, ਨੀਅਰ ਅਬਾਊਟ 42 ਬੰਦੇ, ਉਹ ਲਿਸਟ ਸਾਹਮਣੇ ਤੁਹਾਡੇ ਲਿਖੀ ਪਈ ਹੈ ਜੀ।
ਜੀ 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 ਅੱਛਾ, ਇਹ ਇਹਨਾਂ ਦੀ ਡਿਟੇਲ ਆ ਚੁੱਕੀ ਹੈ।
ਹਾਂਜੀ ਹਾਂਜੀ, ਅਸੀਂ ਉਹਨਾਂ ਦੇ ਸਾਰੇ ਕੁਝ ਪ੍ਰੂਫ ਲੈ ਰਹੇ ਆ ਜੀ। ਉਸ ਤੋਂ ਬਾਅਦ ਆਪਣੇ ਰਿਕਾਰਡ ਲਈ ਵੀ ਕੱਲ ਨੂੰ ਪ੍ਰੂਫ ਤਾਂ ਅੰਦਰ ਜਮ੍ਹਾਂ ਹੋ ਜਾਣੇ ਆ, ਮੇਲ ਹੋ ਜਾਣੀ ਹੈ, ਸਾਡੇ ਕੋਲ ਵੀ ਰਵੇ ਅਸੀਂ ਕਿਹੜੇ ਕਿਹੜੇ ਬੰਦਿਆਂ ਦੇ ਅਸੀਂ ਭੇਜਿਆ ਵਾ।
ਹਾਂ। ਅੱਛਾ, ਇਹਦੇ ਵਿੱਚ ਜਿਹੜੇ ਹੁਣ ਸਪਿਨਿੰਗ ਵਾਲੇ, ਵੈਸੇ ਤੁਸੀਂ ਕਹਿ ਰਹੇ ਹੋ ਕਿ ਸਾਰੇ ਤੁਹਾਡੇ ਟੱਚ ਦੇ ਵਿੱਚ ਨੇ, ਜੇ
ਜੀ। ਸਪਿਨਿੰਗ ਨਹੀਂ ਨਹੀਂ ਨਹੀਂ, ਮੈਂ ਮਾਫੀ ਚਾਹੂੰਗਾ ਵਿੱਚ ਰੋਕ ਰਿਹਾ, ਪੂਰੀ ਮਿਲ, ਇੱਕ ਇੱਕ ਡਿਪਾਰਟਮੈਂਟ ਨਹੀਂ।
ਪੂਰੀ ਮਿਲ ਤੁਹਾਡੇ ਟੱਚ ਦੇ ਵਿੱਚ ਹੈ। ਹਾਂ,
ਅਗਰ ਜੇ ਅਸੀਂ ਲੜਾਈ ਲੜ ਰਹੇ ਆ ਤਾਂ ਪੂਰੀ ਮਿਲ ਦੀ ਲੜ ਰਹੇ ਆ, ਨਾ ਕਿ ਕਿਸੇ ਇੱਕ ਇੰਡੀਵਿਜੂਅਲ ਡਿਪਾਰਟਮੈਂਟ ਦੀ।
ਮਿਲ ਦੀ ਲੜ ਰਹੇ ਜੀ। ਮੈਂ ਇਹ ਕਹਿਣਾ ਚਾਹੁੰਦਾ ਸੀ ਕਿ ਸਪਿਨਿੰਗ ਦੇ ਵਾਲਿਆਂ ਨੇ ਹੁਣ ਤੁਹਾਡੇ ਕੋਲ ਆਣਾ, ਉਸ ਤੋਂ ਬਾਅਦ ਪੂਰੇ JCT Mill ਦੇ ਜਿੱਦਾਂ ਜਿੱਦਾਂ ਤੁਸੀਂ ਡਿਪਾਰਟਮੈਂਟ ਵਾਈਜ਼ ਬੁਲਾਓਗੇ ਉਹਨਾਂ ਦੀ ਡਿਟੇਲ ਲੈਣ ਲਈ।
ਜੀ ਜੀ
ਜੇ ਹੁਣ ਕਿਸੇ ਵਿਅਕਤੀ, ਜਿਹੜੇ ਵਿਅਕਤੀ ਹੁਣ ਸਾਡੇ ਇਸ ਇੰਟਰਵਿਊ ਨੂੰ ਸੁਣ ਰਹੇ ਆ, ਮੰਨ ਲਓ ਉਹ ਵੀਵਿੰਗ ਵਾਲਿਆਂ ਦਾ ਨੰਬਰ ਕੱਲ ਆ ਜਾਏ, ਪਰਸੋਂ ਆ ਜਾਏ, ਉਹਨਾਂ ਦੇ ਲਈ ਡਾਕੂਮੈਂਟ ਕੀ ਲਿਆਣੇ ਉਹਨਾਂ ਦੇ ਲਈ ਜ਼ਰੂਰੀ ਹੋਣਗੇ?
ਜੀ ਜੀ, ਜੀ, ਮੈਂ ਜੀ ਇੱਕ ਆਧਾਰ ਕਾਰਡ ਦੀ ਕਾਪੀ ਜੀ, ਇੱਕ ਪੈਨ ਕਾਰਡ ਦੀ ਕਾਪੀ, ਫਿਰ ਇੱਕ ਬੈਂਕ ਦੀ ਕਾਪੀ, ਅਗਰ ਚੈੱਕ ਹੈ ਤੁਹਾਡੇ ਕੋਲ ਤੇ ਇੱਕ ਚੈੱਕ, ਤੇ JCT ਦਾ ਕੋਈ ਵੀ ਪੁਰਾਣਾ ਆਪਣੇ ਕੋਲ ਪ੍ਰੂਫ ਹੋਵੇ, ਜਿਹਦਾ I card, ਹਾਜ਼ਰੀ ਵਾਲਾ ਕਾਰਡ, ਉਹਦੀ ਫੋਟੋ ਸਟੇਟ।
ਥੋੜਾ ਜਿਹਾ ਉਹ ਡਿਟੇਲ ਦੇ ਵਿੱਚ ਦੱਸ ਦਿਓ। ਹੂੰ ਹੂੰ ਹੂੰ
ਬਸ ਆਹ ਚਾਰ ਚੀਜ਼ਾਂ ਚਾਹੀਦੀਆਂ ਜੀ, ਹੋਰ ਇਹ ਤੋਂ ਇਲਾਵਾ ਕੁਝ ਨਹੀਂ ਚਾਹੀਦਾ।
ਚਾਰ ਚੀਜ਼ਾਂ ਚਾਹੀਦੀਆਂ ਜੀ। ਜਿਹੜੇ ਵੀ ਲੋਕ ਇਸ ਟਾਈਮ ਸੁਣ ਰਹੇ ਨੇ, ਚਾਹੇ ਸਪਿਨਿੰਗ ਵਾਲਾ ਜਿਹਦੇ ਕੋਲ ਅਜੇ ਤੱਕ ਮੈਸੇਜ ਨਹੀਂ ਪਹੁੰਚਿਆ, ਜੇ ਵੀਡੀਓ ਪਹੁੰਚ ਗਈ ਹੈ ਤੇ ਉਹ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖੇ ਕਿ ਜਿਹੜੇ ਇਹ ਡਾਕੂਮੈਂਟ ਜਿਹੜੇ MC ਸਾਹਿਬ ਦੇ ਵੱਲੋਂ ਦੱਸੇ ਗਏ ਨੇ, ਉਹ ਡਾਕੂਮੈਂਟ ਲੈ ਕੇ ਤੁਸੀਂ ਇਹ JCT Mill ਮੰਦਿਰ ਦੇ ਸਾਹਮਣੇ ਬਿਲਕੁਲ ਸੱਥ ਲਗਾ ਕੇ ਬੈਠੇ ਹੈ MC ਸਾਹਿਬ, ਔਰ ਇਹਨਾਂ ਦੇ ਕੋਲ ਤੁਸੀਂ ਦੇਖ ਰਹੇ ਹੋ ਕਿ ਕਾਫੀ ਲੋਕ ਜਿਹੜੇ ਇਹਨਾਂ ਦੇ ਨਾਲ ਕੰਮ ਕਰਦੇ ਆ ਔਰ ਬਹੁਤ ਸਾਰੇ ਲੋਕ ਜਿਹੜੇ ਫਾਰਮ ਲੈ ਕੇ ਇੱਥੇ ਆ ਰਹੇ ਆ ਔਰ ਉਹ ਇੱਥੇ ਪਹੁੰਚ ਰਹੇ ਆ। ਅੱਛਾ, ਇਹ ਤਾਂ ਹੋ ਗਈ ਗੱਲ ਕਿ ਇਹ ਪ੍ਰਕਿਰਿਆ ਜਿਹੜੀ ਸ਼ੁਰੂ ਹੋ ਗਈ ਆ।
ਜੀ।
ਕੀ ਆਸ਼ਵਾਸਨ ਆ ਡਿਪਾਰਟਮੈਂਟ ਦਾ ਕਿ ਕਦੋਂ ਤੱਕ ਪੈਸੇ ਮਿਲਣ ਦੀ ਉਮੀਦ ਆ, ਕਦੋਂ ਤੱਕ? ਦੇਖੋ ਹੁਣ ਡਾਕੂਮੈਂਟੇਸ਼ਨ ਸ਼ੁਰੂ ਹੋ ਗਈ, ਇੱਕ ਆਸ ਜਾਗ ਗਈ ਕਿ ਸਾਡੇ ਕੋਲ ਕਮ ਸੇ ਕਮ ਇੰਨੀ ਫਿਗਰ ਤਾਂ ਆ ਗਈ ਨਾ ਕਿ ਸਾਡੇ ਪੈਸੇ ਇਕੱਲੇ ਇਕੱਲੇ ਬੰਦੇ ਦੇ ਰਹਿੰਦੇ ਕਿੰਨੇ ਆ।
ਜੀ, ਜੀ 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 ਜੀ।
ਹੁਣ ਹਾਂਜੀ ਜੀ,
ਹਾਂਜੀ, ਇਹਦੇ ਨਾਲ ਇੱਕ ਸਾਡੇ ਸਾਥੀਆਂ 'ਚ ਬਹੁਤ ਵੱਡਾ ਵਿਸ਼ਵਾਸ ਜਿਹਾ ਜਾਗਿਆ ਵਾ। ਹਰ ਬੰਦੇ ਨੂੰ ਪਤਾ ਲੱਗਣ ਲੱਗ ਪਿਆ ਕਿ ਮੇਰੇ ਇੰਨੇ ਪੈਸਾ ਇਹ ਇੱਧਰ ਪਿਆ ਵਾ, PF ਤੋਂ ਇਲਾਵਾ।
ਪਿਆ ਪਿਆ। ਹੂੰ
ਬਾਕੀ PF ਵਾਲੇ ਸਾਡਾ ਕਿੰਨਾ ਕਿੰਨਾ ਡਾਟਾ ਬਣਾ ਕੇ ਭੇਜ ਦਿੱਤਾ ਗਿਆ ਵਾ। ਉੱਥੇ ਵੀ ਅਸੀਂ ਟਾਈਮ ਟੂ ਟਾਈਮ ਕਮਿਸ਼ਨਰ ਸਾਹਿਬ ਉਹਨਾਂ ਨਾਲ, PF commissioner ਨਾਲ ਮੁਲਾਕਾਤ ਕਰਦੇ ਰਹਿੰਦੇ, ਮੀਟਿੰਗ ਕਰਦੇ ਆ। ਕਈ ਵਾਰ ਉਹ ਫਗਵਾੜੇ ਆ ਜਾਂਦੇ ਆ, SDM ਸਾਹਿਬ ਨੂੰ ਦੇ ਆਫਿਸ 'ਚ ਬੈਠ ਕੇ ਉੱਥੇ ਵੀ ਕਰ ਲਈਦੀ ਆ।
ਹੂੰ
ALC ਸਾਹਿਬ ਆ ਜਾਂਦੇ ਆ, ਆਪਣੇ ਲੇਬਰ ਇੰਸਪੈਕਟਰ ਉਹ ਆ ਜਾਂਦੇ ਆ, ਉਹਨਾਂ ਨਾਲ ਵੀ ਸਾਡੀ ਪੈਰਲਲ ਗੱਲਬਾਤ ਚੱਲ ਰਹੀ ਆ। ਬਹੁਤ ਹੀ ਜਲਦੀ JCT ਦੇ ਜਿੰਨੇ ਵੀ ਵਰਕਰ ਹੈਗੇ ਆ, ਬਹੁਤ ਵੱਡੀ ਉਹਨਾਂ ਨੂੰ ਖੁਸ਼ਖਬਰੀ। ਹੁਣ ਤਾਂ IRP ਸਾਹਿਬ ਜਦੋਂ ਦੇ ਇੱਥੇ ਆਏ ਹੋਏ ਆ ਤੇ ਸਾਡਾ ਇਹ ਪਾਵਰ ਵੀ ਡਬਲ ਹੋ ਗਈ ਆ। ਅਸੀਂ ਤਾਂ ਜਿਹੜੀ ਐਫਰਟ ਕਰ ਕਰ ਰਹੇ ਸੀਗੇ, ਉਹਨਾਂ ਦੇ ਵੱਲੋਂ ਵੀ ਬਹੁਤ ਜ਼ਿਆਦਾ ਰਿਸਪੌਂਸ ਵਧੀਆ ਮਿਲ ਰਿਹਾ ਵਾ, ਤੇ ਜਲਦੀ ਹੀ ਸਾਰਿਆਂ ਦਾ ਮਸਲਾ ਹੱਲ ਹੋ ਜਾਊਗਾ ਜੀ।
ਹੂੰ ਅੱਛਾ, ਤੁਸੀਂ ਪਹਿਲ ਦੇ ਆਧਾਰ ਦੇ ਉੱਤੇ ਹੁਣ ਤੁਸੀਂ ਐਮਸੀ ਹੋ ਇਸ ਇਲਾਕੇ ਦੇ, ਉਸ ਤੋਂ ਪਹਿਲਾਂ ਜਦੋਂ ਤੁਸੀਂ ਐਮਸੀ ਨਹੀਂ ਸੀ, ਸ਼ਾਇਦ ਤੁਸੀਂ ਐਮਸੀ ਦੀ ਇਲੈਕਸ਼ਨ ਲੜਨ ਬਾਰੇ ਵੀ ਨਹੀਂ ਸੋਚਿਆ ਸੀ, ਉਦੋਂ ਤੋਂ ਤੁਸੀਂ ਇਸ ਪ੍ਰਕਿਰਿਆ ਦੇ ਪਿੱਛੇ ਲੱਗੇ ਹੋਏ ਹੋ।
ਜੀ, ਕਦੀ ਨਹੀਂ ਜੀ। ਜੀ
ਪਰ ਇੱਕ ਆਮ ਇਨਸਾਨ ਦੇ ਤੌਰ ਦੇ ਉੱਤੇ, ਇੱਕ ਪ੍ਰਧਾਨ ਦੇ ਤੌਰ ਦੇ ਉੱਤੇ ਵਰਕਰਾਂ ਨੇ ਤੁਹਾਨੂੰ ਪ੍ਰਧਾਨ ਬਣਾਇਆ, ਔਰ ਉਸ ਤੋਂ ਬਾਅਦ ਫਿਰ ਇੱਕ ਐਮਸੀ ਦੇ ਤੌਰ ਦੇ ਉੱਤੇ ਕੰਮ ਕਰਨ ਦੇ ਵਿੱਚ ਕਿੰਨਾ ਕੁ ਅੰਤਰ ਮਹਿਸੂਸ ਹੋ ਰਿਹਾ?
ਜੀ,
ਇੱਕ ਪਾਸੇ ਸਾਡੇ ਕੋਲ ਸ਼ਕਤੀ ਕੋਈ ਨਹੀਂ ਸੀ, ਅੱਜ ਸਾਡੇ ਕੋਲ ਇੱਕ ਤਾਕਤ ਵੀ ਆ ਕਿਉਂਕਿ ਸੂਬੇ ਦੇ ਵਿੱਚ ਸਰਕਾਰ ਸਾਡੀ ਹੈ, ਉਹਦਾ ਕਿੰਨਾ ਕੁ ਫਾਇਦਾ ਹੋਇਆ ਕੰਮ ਕਰਨ ਦੇ ਵਿੱਚ?
ਜੀ ਜੀ ਜੀ। ਮੈਂ ਉਹੀ ਤਾਂ ਦੱਸਣਾ ਚਾਹ ਰਿਹਾ ਜੀ, ਧਰਨਾ ਤਾਂ ਪਿਛਲੇ 2 ਸਾਲ ਤੋਂ ਲੱਗਾ ਵਾ।
ਹੂੰ
ਮੈਂ ਸ਼ਾਇਦ 9ਵੇਂ ਮਹੀਨੇ, ਲਾਸਟ ਈਅਰ 9ਵੇਂ ਮਹੀਨੇ ਤੋਂ ਮੈਨੂੰ ਆਪਣੀ ਟੀਮ ਦੇ ਸਾਥੀ ਮੇਰੇ ਘਰ ਗਏ ਵੀ ਜੀ ਹੁਣ ਤੁਹਾਡੇ ਤੋਂ ਬਗੈਰ ਗੁਜ਼ਾਰਾ ਨਹੀਂ ਆ, ਵੀ ਤੁਸੀਂ ਬਹੁਤ ਦੇਰ ਕੰਮ ਕਰ ਲਿੱਤਾ, ਬਹੁਤ ਦੇਰ ਘਰ ਵਿਹਲੇ ਵੀ ਬੈਠ ਲਿੱਤਾ ਵਾ, ਘੁੰਮ ਫਿਰ ਵੀ ਬਹੁਤ ਲਿੱਤਾ ਵਾ।
ਹੂੰ
ਮੈਂ ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਹੀ ਸੀਗਾ ਕਿ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਨਾਲ ਵੀ ਜੁੜਿਆ ਹੋਇਆ ਬਹੁਤ ਲੰਬੇ ਸਮੇਂ ਤੋਂ, ਮੈਂ ਉੱਥੇ ਬਹੁਤ ਬਿਜੀ ਸੀਗਾ ਤੇ ਫਿਰ ਮੈਨੂੰ ਵੀ ਜ਼ਰੂਰਤ ਮਹਿਸੂਸ ਹੋਈ ਜੇ ਮੈਂ ਇੱਕ ਵਾਰੀ ਮਨਾ ਕਰੂੰਗਾ, ਦੋ ਵਾਰੀ ਮਨਾ ਕਰੂੰਗਾ ਤੇ ਮੈਨੂੰ ਆਪਣੇ ਭਰਾਵਾਂ ਦਾ ਵੀ ਕਹਿਣਾ ਮੰਨਣਾ ਪਊਗਾ।
ਹੂੰ ਹੂੰ
ਫਿਰ 9ਵੇਂ ਮਹੀਨੇ 'ਚ ਲਗਭਗ ਇਹਨਾਂ ਨਾਲ ਮੈਂ ਆ ਗਿਆ ਜੀ। ਕੌਂਸਲਰ ਤਾਂ ਛੱਡੇ ਤੋਂ ਪਹਿਲੋਂ ਤਾਂ ਇਹਨਾਂ ਨੇ ਮੈਨੂੰ ਇੱਥੇ ਦੇ ਯੂਨੀਅਨ ਦਾ ਪ੍ਰਧਾਨ ਬਣਾਇਆ ਵਾ।
ਹੂੰ
ਮੈਂ ਇੰਟਕ ਜਾਂ BMS ਦਾ ਨਹੀਂ, ਇਹਨਾਂ ਨੇ ਤੀਸਰੀ ਆਪਣੀ ਬਣਾਈ ਹੈ ਜੀ। ਸਾਰੀ ਟੀਮ ਉੱਧਰ ਇਕੱਠੀ ਹੋਈ ਆ। ਚਲੋ ਪਰਮਾਤਮਾ ਵੱਲੋਂ ਵਿੱਚ MC election ਆ ਗਏ ਆ, ਇਹਨਾਂ ਨੇ ਸਾਰਿਆਂ ਨੇ ਆਪਣੀ ਮਿਹਨਤ ਦੇ ਨਾਲ ਮੈਨੂੰ ਕੌਂਸਲਰ ਵੀ ਬਣਾਇਆ ਜੀ।
ਹੂੰ
ਤੇ ਜਦੋਂ ਦੇ ਕੌਂਸਲਰ ਬਣੇ ਆ, ਮੈਂ ਆਮ ਆਦਮੀ ਪਾਰਟੀ ਦਾ ਕੌਂਸਲਰ ਆ। ਜਿਹੜਾ PF ਦਾ ਵੀ ਕੰਮ ਚਾਲੂ ਹੋਇਆ ਸੀ, ਉਹ ਵੀ ਪੰਜਾਬ ਸਰਕਾਰ ਦੇ ਹੁਕਮਾਂ ਦੇ ਨਾਲ ਹੀ ਹੋਇਆ ਸੀਗਾ। ਜਿਸ ਦਿਨ 15 ਫਰਵਰੀ ਨੂੰ ਚਾਲੂ ਹੋਇਆ, ਤੁਸੀਂ ਵੀ ਉੱਥੇ ਹੀ ਸੀਗੇ ਜੀ।
ਨਾ ਬਿਲਕੁਲ।
SDM ਸਾਹਿਬ, DSP ਸਾਹਿਬ, ਹੋਰ ਪ੍ਰਦੀਪ ਜੀ, ਹੋਰ ALC ਸਾਹਿਬ, ਸਾਰੇ ਉੱਥੇ ਹੀ ਸੀਗੇ।
ਹੂੰ ਹੂੰ
ਉਹ ਵੀ ਪੰਜਾਬ ਸਰਕਾਰ ਦੇ ਜਾਣੀ ਕਿ ਹੁਕਮਾਂ ਅਨੁਸਾਰ ਹੀ ਹੋਇਆ ਸੀਗਾ।
ਹੂੰ
ਤੇ ਹੁਣ IRP ਸਾਹਿਬ ਆ ਗਏ ਆ, ਸਾਨੂੰ ਪੰਜਾਬ ਸਰਕਾਰ ਜਿੰਨਾ ਹੀ ਇਹਨਾਂ ਤੇ ਵੀ ਮਾਣ ਆ ਵੀ ਇਹ ਵੀ ਸਾਡਾ ਜਲਦੀ ਮਸਲਾ ਹੱਲ ਕਰਨਗੇ ਜੀ।
ਮਤਲਬ ਕੰਮ ਕਰਨਾ ਸੌਖਾ ਹੋਇਆ ਕਿਤੇ ਨਾ ਕਿਤੇ, ਗੱਲ ਸੁਣੀ।
ਸੌਖਾ ਹੋਇਆ ਜੀ, ਸੌਖਾ ਹੋਇਆ ਜੀ। ਜਿੱਥੇ ਇੱਕ ਪਾਸੇ ਮੇਰੇ ਕੋਲ ਸਾਰੇ ਤੋਂ ਵੱਡੀ ਟੀਮ ਆ, ਮੈਂ ਕਿਸੇ ਦੂਸਰੀ ਯੂਨੀਅਨ ਦੀ ਗੱਲ ਨਹੀਂ ਕਰਦਾ, ਜੇ ਇਹਨਾਂ ਨੂੰ ਵੈਸੇ ਹੀ ਮੰਨ ਲਓ ਸਾਰਿਆਂ ਤੋਂ ਵੱਡੀ ਟੀਮ ਆ, ਜਦੋਂ ਵੀ ਇੱਕ ਆਵਾਜ਼ ਦਵੋ 500 ਬੰਦਾ ਬਿਨਾਂ ਮਤਲਬ ਤੋਂ ਹੀ ਉੱਦਾਂ ਹੀ ਇਕੱਠਾ ਹੋ ਜਾਂਦਾ ਵਾ।
ਹੂੰ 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 ਹੂੰ
ਤੇ ਉਹਦਾ ਬਹੁਤ ਮੈਨੂੰ ਮਦਦ ਮਿਲਦੀ ਹੈ ਜੀ। ਸਾਰੇ ਤੋਂ ਕਿਸੇ ਤੇ ਵੀ ਅਫਸਰ ਤੇ ਕਿਸੇ ਤੇ ਵੀ ਪ੍ਰੈਸ਼ਰ ਪਾਣਾ ਹੋਵੇ ਤੇ ਬਹੁਤ ਵੱਡਾ ਹੰਗਾਰਾ ਮਿਲਦਾ ਵਾ।
ਹੂੰ ਅੱਛਾ,
ਤੇ ਉਹਦੇ ਨਾਲ ਨਾਲ ਕੌਂਸਲਰ ਫਿਰ ਮੌਜੂਦਾ ਸਰਕਾਰ ਦਾ ਉਹਦੇ ਵੀ ਬਹੁਤ ਹੀ ਜ਼ਿਆਦਾ ਅਸਰ ਹੈ ਜੀ।
ਬਹੁਤ ਜ਼ਿਆਦਾ। ਮਤਲਬ ਤੁਸੀਂ ਮੰਨਦੇ ਹੋ ਕਿ JCT Mill ਦੇ ਲੋਕਾਂ ਦੇ ਲਈ ਇੱਕ ਇਹ ਖੁਸ਼ਖਬਰੀ ਸੀ ਕਿ ਸੱਤਾ ਧਿਰ ਦਾ ਹੀ ਐਮਸੀ ਉਹਨਾਂ ਨੇ ਜਿਤਾ ਕੇ ਤੇ ਉੱਤੋਂ ਉਹ ਬੰਦਾ ਜਿਹਨੂੰ ਪ੍ਰਧਾਨ ਵੀ ਚੁਣਿਆ ਸੀਗਾ, ਵਿਸ਼ਵਾਸ ਪਹਿਲਾਂ ਹੀ ਸੀ।
ਜੀ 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 ਜੀ
ਸੋ ਇਹ ਚੀਜ਼ਾਂ ਹੋ ਗਈਆਂ ਉਹ ਜਿਹੜੇ ਤੁਹਾਡੇ ਚਾਹਣ ਵਾਲੇ ਲੋਕ ਆ, ਜਿਹੜੇ ਲੋਕ ਚਾਹੁੰਦੇ ਸੀ ਕਿ ਤੁਸੀਂ ਆਓ ਔਰ ਅੱਗੇ ਆ ਕੇ ਕੰਮ ਕਰੋ।
ਜੀ ਜੀ ਜੀ
ਕੁਝ ਲੋਕ ਐਸੇ ਵੀ ਨੇ ਜਿਨ੍ਹਾਂ ਦੇ ਵੱਲੋਂ ਇਸ ਚੀਜ਼ ਦਾ ਵੀ ਹਵਾਲਾ ਕੁਝ ਲੋਕਾਂ ਨੂੰ ਦਿੱਤਾ ਜਾਂਦਾ ਵੀ ਇਹ ਤਾਂ ਪੈਸੇ ਤੁਹਾਡੇ ਆ, ਇਹ ਤਾਂ ਮਿਲਣੇ ਹੀ ਸੀਗੇ।
ਜੀ
ਜੇ ਅੱਜ ਤੁਹਾਨੂੰ ਕੋਈ ਕਮੇਟੀ ਉੱਠ ਕੇ ਕਹਿ ਦੇ ਜਾਂ ਕੋਈ ਇੱਥੇ ਤੁਹਾਨੂੰ ਕੋਈ ਪ੍ਰਧਾਨ ਕਹਿ ਦੇ ਜਾਂ ਐਮਸੀ ਹੀ ਕਹਿ ਦੇਣ ਵੀ ਇਹ ਪੈਸੇ ਉਹ ਥੋੜ੍ਹਾ ਦਵਾ ਰਹੇ, ਇਹ ਤਾਂ ਮਿਲਣੇ ਹੀ ਸੀ, ਇਹ ਤੁਹਾਡੇ ਪੈਸੇ ਆ।
ਜੀ
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਸਵਾਲ ਐਸੇ ਬਹੁਤ ਸਾਰੇ ਤੁਹਾਡੇ ਤੱਕ ਵੀ ਪਹੁੰਚਦੇ ਹੋਣਗੇ।
ਮੈਂ ਉਹਨਾਂ ਲਈ ਬਸ ਇੱਕ ਛੋਟਾ ਜਿਹਾ ਕਹਿਣਾ ਚਾਹ ਰਿਹਾ ਵਾ, ਜਿਹੜੇ ਬੰਦੇ ਨੇ ਸਵਾਲ ਇਹ ਕਰਨਾ ਨਾ ਜੀ, ਜੇ ਕਰਦੇ ਵੀ ਆ, ਮੇਰੀ ਪਿੱਠ ਪਿੱਛੇ ਸਾਹਮਣੇ ਕਿਸੇ ਦੀ ਹਿੰਮਤ ਨਹੀਂ ਆ ਵੀ ਮੇਰੇ ਸਾਹਮਣੇ ਆ ਕੇ ਕੋਈ ਗੱਲ ਕਰਨ। ਤੇ ਉਹਨਾਂ ਲਈ ਬਸ ਇੰਨਾ ਕੁ ਕਹਿਣਾ ਮੈਂ, ਜੇ ਉਹਨਾਂ ਨੇ ਆਪਣੀ ਇਮਾਨਦਾਰੀ ਨਾਲ ਆਪਣੀਆਂ ਡਿਊਟੀਆਂ ਨਿਭਾਈਆਂ ਹੁੰਦੀਆਂ ਤਾਂ ਮੈਂ ਆਪਣੇ ਘਰ, ਮੈਂ ਆਪਣੇ ਭਾਰਤੀ ਵਾਲਮੀਕੀ ਧਰਮ ਸਭਾ ਸੰਗਠਨ ਵਿੱਚ ਬਿਜੀ ਸੀਗਾ, ਮੈਨੂੰ ਇੱਥੇ ਆਣੇ ਦੀ ਜ਼ਰੂਰਤ ਨਹੀਂ ਸੀ। ਉਹਨਾਂ ਨੇ ਡਿਊਟੀਆਂ ਨਹੀਂ ਨਿਭਾਈਆਂ, ਜਿੰਨੇ ਵੀ ਕਲੋਨੀ ਦੇ ਸਾਥੀ ਸੀਗੇ ਉਹਨਾਂ ਨੂੰ ਜ਼ਰੂਰਤ ਮਹਿਸੂਸ ਹੋਈ ਕਿ ਇਸ ਬੰਦੇ ਨੂੰ ਅੱਗੇ ਲੈ ਕੇ ਆਈਏ, ਇਹ ਕੁਝ ਰਿਜ਼ਲਟ ਦਊਗਾ। ਚਲੋ ਜਿਸ ਦਿਨ ਤੋਂ ਮੈਂ ਆਇਆ, ਕਰਨਾ ਤਾਂ ਟੀਮ ਵਰਕ ਦਾ ਕੰਮ ਹੁੰਦਾ, ਵੱਡਾ ਆਦਮੀ ਕੋਈ ਨਹੀਂ ਹੁੰਦਾ ਵਾ। ਇਹ ਸਾਰੀ ਟੀਮ ਦਾ ਐਦਾਂ ਦਾ ਵਧੀਆ ਕੰਮ ਹੋਇਆ ਵਾ ਕਿ ਸਾਰੀ ਦੁਨੀਆ ਦੇਖ ਰਹੀ ਹੈ ਜੀ।
ਔਰ ਤੁਹਾਨੂੰ ਲੱਗਦਾ ਵੀ ਅੱਗੇ ਸਾਰਾ ਕੁਝ ਪੋਜ਼ਿਟਿਵ ਹੋਏਗਾ?
ਬਿਲਕੁਲ ਜੀ ਬਿਲਕੁਲ। ਮੈਂ ਕਦੇ ਵੀ ਨੈਗੇਟਿਵਿਟੀ ਵਾਲੀ ਆਪਣੇ ਮਾਈਂਡ ਵਿੱਚ ਇਹ ਗੱਲ ਲਿਆਂਦੇ ਨਹੀਂ। ਮੇਰੇ ਸਾਹਮਣੇ ਜਿੰਨੀ ਮਰਜ਼ੀ ਨੈਗੇਟਿਵਿਟੀ ਹੋਵੇ, ਮੈਂ ਉਹਦੇ ਵਿੱਚੋਂ ਪੋਜ਼ਿਟਿਵਿਟੀ ਲੱਭਦਾ ਹੁੰਦਾ ਵਾ ਜੀ।
ਅੱਛਾ, ਇਹ ਹੋ ਗਿਆ ਪੈਸੇ ਦੀ ਗੱਲ ਕਰ ਲਈ ਆਪਾਂ ਕਿ ਪੈਸਾ ਲੋਕਾਂ ਦਾ ਮਿਲੇਗਾ। ਔਰ ਜਿਹੜੇ ਲੋਕ ਇਸ ਟਾਈਮ ਵੀਡੀਓ ਦੇਖ ਰਹੇ ਨੇ ਔਰ ਉਹਨਾਂ ਨੂੰ ਦੱਸ ਦਈਏ ਕਿ ਪੈਸੇ ਜੋ ਅਸੀਂ ਫਿਲਹਾਲ ਇੱਥੇ ਜੋ ਕਾਗਜ਼ ਲੋਕ ਜਮ੍ਹਾਂ ਕਰਾ ਰਹੇ ਆ, ਉਹਦੇ ਮੁਤਾਬਕ ਲੱਗ ਰਿਹਾ ਕਿ ਪ੍ਰਕਿਰਿਆ ਤੇਜ਼ ਹੋਈ ਹੈ, ਕਿਉਂਕਿ ਲੰਬੇ ਸਮੇਂ ਤੋਂ ਅਸੀਂ ਵੀ ਇਸ ਚੀਜ਼ ਨੂੰ ਵਾਚ ਕਰ ਰਹੇ ਹਾਂ ਔਰ ਸਿਰਫ ਆਸ਼ਵਾਸਨ ਜਾਂ JCT Mill ਦੇ ਸਾਹਮਣੇ ਧਰਨਿਆਂ ਤੋਂ ਇਲਾਵਾ ਕੁਝ ਨਹੀਂ ਸੀ ਮਿਲਦਾ।
ਜੀ। ਜੀ ਜੀ
ਸਾਰੇ ਆਂਦੇ ਸੀ, ਭਾਸ਼ਣ ਦੇ ਕੇ ਚੱਲ ਜਾਂਦੇ ਸੀ, ਪਰ ਕਾਗਜ਼ੀ ਕਾਰਵਾਈਆਂ ਸ਼ੁਰੂ ਨਹੀਂ ਸੀ ਹੋਈਆਂ ਜਿਹੜੀਆਂ ਅੱਜ ਮਹਿਸੂਸ ਹੋ ਰਹੀਆਂ।
ਜੀ ਜੀ ਹਾਂਜੀ
ਅੱਛਾ, JCT Mill ਦੇ ਲਈ ਹੁਣ ਤੁਸੀਂ MC ਵੀ ਹੋ, ਬਹੁਤ ਸਾਰੇ ਕੰਮ JCT Mill ਆਪਣੇ ਪੱਧਰ ਦੇ ਉੱਤੇ, ਚਾਹੇ ਸਫਾਈ ਦਾ ਹੋਏ ਚਾਹੇ ਹੋਰ ਬਹੁਤ ਸਾਰੇ ਕੰਮ, JCT Mill ਲੰਬੇ ਸਮੇਂ ਤੋਂ ਇਹ ਇਤਿਹਾਸ ਰਿਹਾ JCT Mill ਦਾ ਕਿ ਚਾਹੇ ਪੂਰੇ ਭਾਰਤ ਦੇ ਵਿੱਚ ਕਰਫਿਊ ਲੱਗਾ ਹੋਵੇ, JCT Mill ਕਦੇ ਬੰਦ ਨਹੀਂ ਸੀ ਹੁੰਦੀ।
ਜੀ। ਜੀ ਜੀ
JCT Mill ਦਾ ਜਿਹੜਾ ਕੰਮ ਸੀ ਉਸੇ ਤਰੀਕੇ ਦੇ ਨਾਲ ਚੱਲਦਾ ਸੀ।
ਜੀ ਜੀ।
ਅੱਜ JCT Mill ਦੀਆਂ ਸਫਾਈਆਂ, JCT Mill ਦੇ ਬਹੁਤ ਸਾਰੇ ਐਸੇ ਸਟਰਗਲ ਆ ਜਿਹੜੇ ਕਰਨੇ ਪੈ ਰਹੇ ਆ, ਉਹ ਕੰਮ ਨੂੰ ਤੁਸੀਂ ਕਿੱਦਾਂ ਕਰਵਾ ਪਾ ਰਹੇ ਹੋ, ਉਹਦੇ ਲਈ ਕੀ ਵਿਉਂਤਬੰਦੀ ਹੈ?
ਕੁਛ ਨਹੀਂ ਜੀ, ਉਹਦੇ ਲਈ ਜਦੋਂ ਦਾ ਮੈਂ ਕਾਉਂਸਲਰ ਬਣਿਆ ਵਾਂ ਤੇ JCT ਦੀ ਮੈਨੇਜਮੈਂਟ ਵੱਲੋਂ ਇੱਥੇ ਸਫਾਈ ਦੇ ਵੀ ਸਿਸਟਮ ਸਾਰਾ ਬੰਦ ਕਰਵਾ ਦਿੱਤਾ ਕਿ ਇੱਥੇ ਜ਼ਿਆਦਾ ਤੋਂ ਜ਼ਿਆਦਾ ਗੰਦਗੀ ਫੈਲੇ, ਲੋਕੀ ਤੰਗ ਹੋਣ।
ਹੂੰ
ਪਰ ਮੈਂ ਉਸ ਚੀਜ਼ ਨੂੰ ਮੈਨੇਜ ਕਰਦੇ ਹੋਏ ਟਾਈਮ ਟੂ ਟਾਈਮ ਡੰਪ ਚੁੱਕ ਹੋ ਰਿਹਾ ਜੀ। ਔਰ ਮੈਂ ਤੁਹਾਡੇ ਇੱਕ ਧਿਆਨ ਚ ਲਿਆਉਣਾ ਚਾਹ ਰਿਹਾ ਵਾ, ਇਹ ਜਿਹੜਾ ਡੰਪ ਸੀਗਾ 2020 ਦਾ ਸੀਗਾ ਜੀ, 5 ਸਾਲ ਤੋਂ ਸੀ, ਜਿਹੜਾ ਕਿ ਅੱਜ ਦੀ ਡੇਟ ਵਿੱਚ ਬਿਲਕੁਲ ਜ਼ੀਰੋ ਕਰ ਦਿੱਤਾ ਹੈ।
ਹੂੰ
ਅਗਰ ਕਿਤੇ ਸੀਵਰੇਜ ਲਾਈਨ ਬਲੌਕ ਹੁੰਦੀ ਆ ਤਾਂ ਜੱਟੀ ਮਸ਼ੀਨਾਂ ਆ ਰਹੀਆਂ ਜੀ। ਬਹੁਤ ਹੀ ਜਲਦੀ ਰਾਜਕੁਮਾਰ ਚੱਬੇਵਾਲ ਸਾਹਿਬ ਉਹਨਾਂ ਨਾਲ, ਮੈਂ ਹਰਜੀਮਾਨ ਜੀ ਉਹਨਾਂ ਨਾਲ, ਮੇਅਰ ਸਾਹਿਬ ਉਹਨਾਂ ਨਾਲ ਵੀ ਇਹ ਗੱਲਬਾਤ ਕੀਤੀ ਆ ਵੀ ਇੱਥੇ ਦਾ ਸੀਵਰੇਜ ਸਿਸਟਮ ਥੋੜਾ ਡਾਊਨ ਚੱਲ ਰਿਹਾ ਵਾ, ਯਾਨੀ ਕਿ ਡਾਊਨ ਦਾ ਮਤਲਬ ਇਹ ਸਹੀ ਪ੍ਰੋਪਰ ਕੰਮ ਨਹੀਂ ਕਰ ਰਿਹਾ।
ਹੂੰ ਹੂੰ
ਤੇ ਉਹਨਾਂ ਨੇ ਹੁਸ਼ਿਆਰਪੁਰ ਤੋਂ ਸੁਪਰ ਸੱਕਰ ਮਸ਼ੀਨ ਆ, ਉਹ ਹਰੇਕ ਸੀਵਰੇਜ ਦੇ ਵਿੱਚੋਂ ਸਾਰਾ ਕੁਝ ਸੱਕ ਕਰਕੇ ਲੈ ਜਾਊਂਗੀ, ਲਾਈਨਾਂ ਸਾਰੇ ਕਲੀਅਰ ਹੋ ਜਾਊਗੀਆਂ।
ਹੂੰ
ਆਨੇ ਵਾਲੇ ਜਲਦੀ 15-20 ਦਿਨਾਂ 'ਚ ਜਿੱਦਣ ਵੀ ਉਹ ਮਸ਼ੀਨ ਆ ਗਈ ਜੀ ਫਗਵਾੜੇ 'ਚ, ਸਾਰੇ ਤੋਂ ਪਹਿਲਾਂ ਫਗਵਾੜੇ 'ਚ ਆਪਣੇ JCT 3 number ward 'ਚ ਆਉਂਗੀ ਜੀ। ਤੇ ਸਾਫ ਸਫਾਈ ਦਾ ਕਦੀ ਕੋਈ ਪੂਜਾ ਆ ਜਾਂਦੀ ਹੈ, ਕੋਈ ਸਪੈਸ਼ਲ ਪ੍ਰੋਗਰਾਮ ਹੋ ਜਾਂਦਾ ਵਾ, ਉਹ ਸਾਰਾ ਕੁਝ ਸਫਾਈ ਕਾਰਪੋਰੇਸ਼ਨ ਤੋਂ ਟੀਮ ਆਉਂਦੀ ਹੈ 20-25 ਬੰਦਿਆਂ ਦੀ, ਸਾਰਾ ਕੁਝ ਸਾਫ਼ ਕਰਕੇ, ਜਿੱਦਾਂ ਕਿ ਸਰਸਵਤੀ ਪੂਜਾ, ਫਿਰ ਹੋਲੀ ਤੇ ਉਸ ਤੋਂ ਬਾਅਦ ਛਠ ਪੂਜਾ ਆ ਗਈ ਸੀ, ਇਹ ਸਾਰੇ ਚੀਜ਼ਾਂ ਤੇ ਕਾਰਪੋਰੇਸ਼ਨ ਸਾਨੂੰ ਫੁੱਲ ਮਦਦ ਕਰ ਰਹੀ ਹੈ ਜੀ।
ਛਠ ਪੂਜਾ। ਕਾਰਪੋਰੇਸ਼ਨ ਮਦਦ ਕਰ ਰਹੀ ਆ, ਪੈਸੇ ਮਿਲਣ ਵੱਲ ਨੂੰ ਹੋ ਗਏ। ਲੈ ਦੇ ਕੇ ਜਦੋਂ ਤੋਂ ਤੁਸੀਂ ਐਮਸੀ ਬਣੇ ਹੋ, ਕਿੱਦਾਂ ਦਾ ਮਾਹੌਲ ਲੱਗ ਰਿਹਾ ਕਿ ਪੋਜ਼ਿਟਿਵ ਹੀ ਚੱਲ ਰਿਹਾ ਸਾਰਾ ਕੁਝ? ਜੋ ਜੋ ਕੰਮ ਆਪਾਂ ਕਰਵਾਉਣ ਬਾਰੇ ਸੋਚਿਆ ਉਹ ਕੰਮ ਹੋ ਰਹੇ ਨੇ, ਲੋਕਾਂ ਦੇ ਪੈਸੇ ਮਿਲਣ ਦਾ ਰਾਹ ਖੁੱਲ ਗਿਆ। ਇਹਦੇ ਲਈ ਆਪਣੇ ਆਪ ਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ, ਇਹ ਜਿਹੜੇ ਕੰਮ ਹੋ ਰਹੇ ਨੇ ਇਸ ਟਾਈਮ?
ਨਹੀਂ ਨਹੀਂ, ਇਹ ਤਾਂ ਸਾਰੇ ਮੈਂ ਤੁਹਾਨੂੰ ਫੇਰ ਦੱਸ ਰਿਹਾ, ਟੀਮ ਵਰਕ ਦਾ ਇੱਕ ਸਾਰਾ ਸ਼੍ਰੇਅ ਇਹ ਟੀਮ ਨੂੰ ਜਾਂਦਾ ਜੀ, ਜਿਹੜੀ ਵਰਕਿੰਗ ਕਮੇਟੀ ਹੈ ਸਾਡੀ, ਕਮ ਸੇ ਕਮ 30 ਬੰਦਿਆਂ ਦੀ ਹੈ ਜੀ। ਇਹ 30 ਬੰਦੇ ਐਮਸੀ ਹੋਈ ਆ ਜੀ। ਰਵੀ ਸਿੱਧੂ ਤਾਂ ਸਿਰਫ ਇੱਕ ਪੈਨ ਤੇ ਸਟੈਂਪ ਲਗਾਉਣ ਵਾਲਾ ਵਾ। ਇਹ 30 ਬੰਦੇ ਜੋ ਵੀ ਡਿਸੀਜਨ ਲੈਂਦੇ ਆ, ਉਹ ਸਾਰਿਆਂ ਨੂੰ ਮੰਨਿਆ ਹੁੰਦਾ ਜੀ। ਤੇ ਜਦੋਂ ਤੋਂ ਐਮਸੀ ਬਣਿਆ ਵਾ, ਕਲੋਨੀ 'ਚ ਬੜੇ ਦੁੱਖ ਸੁੱਖ ਹੋਏ ਆ, ਮੌਤਾਂ ਹੋਈਆਂ ਵਾ, ਇਹ ਟੀਮ ਤੁਰੰਤ ਉਹਨਾਂ ਦੇ ਐਦਾਂ ਜਾ ਕੇ ਖੜੀ ਹੋ ਜਾਂਦੀ ਕਿ ਉਹਨਾਂ ਦੇ ਪਰਿਵਾਰ ਦਾ ਹੀ ਇੱਕ ਹਿੱਸਾ ਹੈ।
ਠੀਕ ਹੈ।
ਇਹ ਬਦਲਾਅ ਆਇਆ ਜੀ ਐਮਸੀ ਬਣਨ ਤੋਂ ਬਾਅਦ।
ਐਮਸੀ ਬਣਨ ਤੋਂ ਬਾਅਦ। ਸੋ ਜਾਂਦੇ ਜਾਂਦੇ ਤੁਸੀਂ ਜਿਹੜੇ ਦਰਸ਼ਕ ਇਸ ਟਾਈਮ ਦੇਖ ਰਹੇ ਨੇ, ਜਿਨ੍ਹਾਂ ਦੇ ਪੈਸੇ ਰਹਿੰਦੇ ਹੋਣ ਲੈਣ ਵਾਲੇ, ਜਾਂ ਉਹ JCT Mill ਤੋਂ ਬਾਹਰ ਜਾ ਕੇ ਇਸ ਟਾਈਮ ਰਹਿ ਰਹੇ ਨੇ, ਕੰਮ ਕਿਤੇ ਹੋਰ ਕਰ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ, ਜਦੋਂ ਤੁਸੀਂ ਸਾਰੀ ਟੀਮ ਨੇ ਆਪਣੇ ਇੱਕ ਦੂਜੇ ਤੇ ਵਿਸ਼ਵਾਸ ਕੀਤਾ ਹੋਇਆ, ਜਦੋਂ ਆਪਾਂ ਕੋਈ ਵੀ ਮੈਸੇਜ ਆਪਾਂ ਗਰੁੱਪ 'ਚ ਪਾਉਂਦੇ ਆ ਤੇ ਉਹਦਾ ਤੁਸੀਂ 1 ਮਿੰਟ 'ਚ ਰਿਪਲਾਈ ਦੇਣ ਲੱਗ ਪੈਂਦੇ ਆ। ਆਪਾਂ ਅੱਗੇ ਵੀ ਇਦਾਂ ਹੀ ਕਰਨਾ ਵਾ ਤੇ ਬਹੁਤ ਹੀ ਜਲਦੀ ਆਪਣਾ ਸਾਰਾ ਕੁਝ ਪੈਸਿਆਂ ਦਾ ਮਸਲਾ ਹੱਲ ਹੋਣੇ ਵਾਲਾ ਹੈ ਜੀ। ਜਿਹੜੀ ਤੁਹਾਡੇ 2 ਸਾਲ ਦਾ ਸੰਘਰਸ਼ ਆ, ਉਹ ਹੁਣ ਰੰਗ ਲਿਆ ਰਿਹਾ ਵਾ ਜੀ।
ਜੀ, ਸੋ ਇਹ ਸੀ ਸਾਡੇ ਨਾਲ JCT Mill ਦੇ ਐਮਸੀ ਰਵੀ ਸਿੱਧੂ ਜੀ, ਜਿਨ੍ਹਾਂ ਨੇ ਹਰੇਕ ਚੀਜ਼ ਦੇ ਉੱਪਰ, ਕਿਉਂਕਿ ਜਦੋਂ ਸਾਨੂੰ ਪਤਾ ਲੱਗਾ ਸੀ ਕਿ ਫਾਰਮ ਫਿਲ ਕੀਤੇ ਜਾ ਰਹੇ ਆ, ਅਸੀਂ ਅਚਨਚੇਤ ਆਏ ਇੱਥੇ ਔਰ ਅਚਨਚੇਤ ਆ ਕੇ ਅਸੀਂ ਇਸ ਚੀਜ਼ ਨੂੰ ਦੇਖਣਾ ਚਾਹੁੰਦੇ ਸੀ ਕਿ ਕੀ ਵਾਕਈ ਇਹ ਪ੍ਰਕਿਰਿਆ ਜਿਹੜੀ ਹੈ ਅੰਦਰ ਚੱਲ ਰਹੀ ਹੈ ਔਰ ਜਾਂ ਫਿਰ ਸਿਰਫ ਇਹ ਇੱਕ ਗੱਲ ਲੋਕਾਂ ਤੱਕ ਪਹੁੰਚੀ ਹੈ, ਕਿਉਂਕਿ ਕੁਝ ਲੋਕਾਂ ਦੇ ਵੱਲੋਂ ਸਾਨੂੰ ਦੱਸਿਆ ਗਿਆ ਸੀ ਕਿ ਸਾਡੇ ਸ਼ਾਇਦ ਪੈਸੇ ਮਿਲਣੇ ਸ਼ੁਰੂ ਹੋ ਜਾਣਗੇ, ਕਿਉਂਕਿ ਲਿਸਟਾਂ ਦੇ ਉੱਤੋਂ ਲੋਕਾਂ ਨੂੰ ਬੜਾ ਵਿਸ਼ਵਾਸ ਜਿਹਾ ਮਹਿਸੂਸ ਹੋਇਆ। ਸੋ ਜਦੋਂ ਅਸੀਂ ਇੱਥੇ ਆਏ ਤੇ ਬਿਲਕੁਲ ਇਸੇ ਤਰੀਕੇ ਦੇ ਨਾਲ ਇਹ ਜਿਹੜੇ ਲੋਕ ਖੜੇ ਨੇ, ਇੱਥੇ ਸੱਥ ਲੱਗੀ ਹੋਈ ਸੀ ਔਰ ਇੱਥੇ ਬੈਠ ਕੇ ਲੋਕਾਂ ਦੇ ਫਾਰਮ ਫਿਲ ਕੀਤੇ ਜਾ ਰਹੇ ਸੀ, ਲੋਕਾਂ ਦੇ ਫਾਰਮ ਭਰੇ ਜਾ ਰਹੇ ਸੀ, ਉਹਨਾਂ ਤੋਂ ਡਿਟੇਲ ਲਈ ਜਾ ਰਹੀ ਸੀ। ਸੋ ਉਸ ਤੋਂ ਬਾਅਦ ਸਾਨੂੰ ਲੱਗਾ ਕਿ ਇਹ ਮੈਸੇਜ ਜਿਹੜਾ ਹੈ ਉਹ JCT Mill ਦੇ ਤਮਾਮ ਲੋਕਾਂ ਤੱਕ, ਉਹਨਾਂ ਲੋਕਾਂ ਤੱਕ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਮਿਹਨਤ ਕੀਤੀ ਇੱਥੇ ਔਰ ਉਹਨਾਂ ਦਾ ਬਣਦਾ ਹੱਕ ਜਿਹੜਾ ਉਹਨਾਂ ਨੂੰ ਮਿਲਣਾ ਚਾਹੀਦਾ।
आज हमारी जो फुल एंड फाइनल की स्पेनिंग की लिस्ट मिली हुई है, आज हम लोग एक घंटे में कम से कम 50 बंदों का लिस्ट बना दिया है, जिसमें 300 बंदों का लगभग पूरे स्पेनिंग का लिस्ट मिला है, जो हमने अभी तक सुबह से 2 घंटे में काम करके 50 आदमी का लिस्ट बनाया है, जिसमें सिर्फ स्पेनिंग का जो जो भी उनका पैसा बना है उस लिस्ट में जो ग्रेजुएटी है, बोनस है, तनख्वाह बकाया और एक्स्ट्रा ओवर टाइम के पैसे, छुट्टियों के पैसे सारे उसमें लिखे हुए हैं। सबको उनके रजिस्टर नंबर और एम्प्लॉय कोड के द्वारा उनको सूचित किया जा रहा है कि आपका इतना पैसा बना है।
बाकी आगे का काम भी डिपार्टमेंट वाइज चलता रहेगा। बस 1-2 दिन में क्लियर हो जाएगा, फिर अगला हमारे विभिन्न का लिस्ट आएगा, फिर अगले सबको सूचित कर दिया जाएगा।
ਸੋ ਇਹ ਸੀ ਅੱਜ ਦੀ ਸਾਡੀ ਉਹ ਚਰਚਾ ਜਿਹੜੀ ਲੋਕਾਂ ਤੱਕ ਪਹੁੰਚਣੀ ਚਾਹੀਦੀ ਸੀ। ਹੋਰ ਐਸੀਆਂ ਤਮਾਮ ਖਬਰਾਂ ਦੇ ਨਾਲ, ਹੋਰ ਐਸੀਆਂ ਵੀਡੀਓਜ਼ ਦੇ ਨਾਲ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਸੋ ਦੇਖਦੇ ਰਹੋ BillTVUK। ਧੰਨਵਾਦ।